ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਇੱਕ ਛੋਟਾ ਜਿਹਾ ਗੀਤ, ਧਾਰਮਿਕ ਗੀਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਉਸ ਤੋਂ ਪਹਿਲਾਂ ਆਓ ਅਸੀਂ ਸਾਰੇ ਰਲ ਕੇ ਉਸ ਮਾਲਕ ਨੂੰ ਦੀ ਜੈ ਜੈਕਾਰ ਕਰੀਏ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਐਸੇ ਗੁਰੂ ਕੋ ਬਲ ਬਲ ਜਾਈਐ,
ਜਾਈਏ,
ਐਸੇ ਗੁਰੂ ਕੋ ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਏ,
ਐਸਾ ਗੁਰੂ ਵਡ ਭਾਗੀ ਪਾਈਐ,
ਐਸਾ ਗੁਰ ਵਡ ਭਾਗੀ ਪਾਈਐ।
ਪੂਰੇ ਮਾਰਗ ਜਿਨੇ ਬਤਾਇਆ,
ਪੂਨੇ ਮਾਰਗ ਜਿਨੇ ਬਤਾਇਆ,
ਐਸਾ ਗੁਰੂ ਵਡ ਭਾਗੀ ਪਾਇਆ,
ਐਸਾ ਗੁਰ ਵਡ ਭਾਗੀ ਪਾਇਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ। ਤੋਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਗੀਤ ਪੇਸ਼ ਕਰ ਰਿਹਾ। ਕਾਲੂ ਦਾ ਦੁਲਾਰਾ ਮਾਤਾ, ਕਾਲੂ ਦਾ ਦੁਲਾਰਾ ਮਾਤਾ, ਤ੍ਰਿਪਤਾ ਦਾ ਲਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਕਾਲੂ ਦਾ ਦੁਲਾਰਾ ਮਾਤਾ, ਤ੍ਰਿਪਤਾ ਦਾ ਲਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਮੱਝੀਆਂ ਨੇ ਹਰੇ ਭਰੇ ਖੇਤਾਂ ਨੂੰ ਉਜਾੜਿਆ, ਮੱਝੀਆਂ ਨੇ ਹਰੇ ਭਰੇ ਖੇਤਾਂ ਨੂੰ ਉਜਾੜਿਆ, ਖਾਧਾ ਪੀਤਾ ਥੋੜਾ ਬਹੁਤਾ ਮਿੱਧਿਆ ਲਤਾੜਿਆ। ਓ ਲਾਈ ਫਿਰੇ ਯਾਰੀ ਆਓ, ਲਾਈ ਫਿਰੇ ਯਾਰੀ ਆਓ, ਯਾਰੀ ਸੱਪਾਂ ਨਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਕਾਲੂ ਦਾ ਦੁਲਾਰਾ ਮਾਤਾ, ਤ੍ਰਿਪਤਾ ਦਾ ਲਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ।
ਰਾਏ ਬੁਲਾਰੇ ਆ ਕੇ ਦੇਖੇ ਖੇਤਾਂ ਦੀ ਬਹਾਰ ਨੂੰ, ਰਾਏ ਬੁਲਾਰੇ ਆ ਕੇ ਦੇਖੇ ਖੇਤਾਂ ਦੀ ਬਹਾਰ ਨੂੰ, ਨਿਉ ਨਿਉ ਸਲਾਮਾਂ ਕਰੇ ਸੱਚੀ ਸਰਕਾਰ ਨੂੰ। ਉਹ ਧਰਤੀ ਤੇ ਆਇਆ ਰੱਬ, ਧਰਤੀ ਤੇ ਆਇਆ ਰੱਬ ਹੋ ਕੇ ਦਿਆਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਕਾਲੂ ਦਾ ਦੁਲਾਰਾ ਮਾਤਾ ਤ੍ਰਿਪਤਾ ਦਾ ਲਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਉਹ ਲੋਕਾਂ ਭਾਣੇ ਬਣਿਆ ਏ ਮੱਝੀਆਂ ਦਾ ਪਾਲੀ ਏ, ਲੋਕਾਂ ਭਾਣੇ ਬਣਿਆ ਏ ਮੱਝੀਆਂ ਦਾ ਪਾਲੀ ਏ, ਨਾਨਕ ਦਾ ਰੂਪ ਏ ਤਾਂ ਦੁਨੀਆ ਦਾ ਵਾਲੀ ਏ, ਨਾਨਕ ਦਾ ਰੂਪ ਏ ਤਾਂ ਦੁਨੀਆ ਦਾ ਵਾਲੀ ਏ। ਸੱਜਣ ਜੇ ਤਾਰੇ ਜਿਨੇ, ਸੱਜਣ ਜੇ ਤਾਰੇ ਜਿਨੇ ਆਪ ਅਕਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਕਾਲੂ ਦਾ ਦੁਲਾਰਾ ਮਾਤਾ ਤ੍ਰਿਪਤਾ ਦਾ ਲਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ, ਮੱਝੀਆਂ ਚਰਾਵੇ ਦੇਖੋ ਕਿੱਡਾ ਸੋਹਣਾ ਬਾਲ ਨੀ। ਵਾਹਿਗੁਰੂ।
ਬੋਲੇ।